ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਜੀ ਹਾਂ, ਅੱਜ ਧੰਨ ਧੰਨ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਨਮ ਦਿਹਾੜਾ ਹੈ। ਵੱਡੇ ਪੱਧਰ ਤੇ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਗੁਰਦੁਆਰਾ ਸਾਹਿਬ, ਵੱਖ-ਵੱਖ ਸੰਸਥਾਵਾਂ ਵੱਲੋਂ ਮਨਾਇਆ ਜਾ ਰਿਹਾ ਹੈ। ਅੰਮ੍ਰਿਤਸਰ ਦੇ ਚਿਨਮੈ ਮਿਸ਼ਨ ਦੇ ਆਸ਼ਰੇ ਭਵਨ ਦੇ ਵਿੱਚ ਅੱਜ ਅਸੀਂ ਖੜ੍ਹੇ ਹਾਂ। ਸਾਡੇ ਨਾਲ ਉਹਨਾਂ ਦੇ ਐਮਡੀ ਸ਼੍ਰੀ ਅਵਿਨਾਸ਼ ਮਹਿੰਦਰੂ ਮੌਜੂਦ ਨੇ। ਚਿਨਮੈ ਮਿਸ਼ਨ ਵੱਲੋਂ ਜਿਹੜਾ ਹੈ ਆਸ਼ਰੇ ਆਸ਼ਰਮ ਦੇ ਵਿੱਚ ਇੱਕ ਜਿਹੜਾ ਹੈ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਹ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ। ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਕਿਸ ਤਰ੍ਹਾਂ ਇਹ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ, ਇਹ 'ਚ ਕੀਰਤਨ ਕੀਤਾ ਜਾ ਰਿਹਾ, ਬਹੁਤ ਰਸ ਭਿੰਨਾ। ਆਓ ਗੱਲਬਾਤ ਕਰਕੇ ਜਾਣਦੇ ਹਾਂ। ਹਾਂਜੀ ਸਰ, ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ।
ਹਾਂਜੀ, ਹਾਂਜੀ।
ਮੈਂ ਅਵਿਨਾਸ਼ ਮਹਿੰਦਰੂ, ਚੇਅਰਮੈਨ ਭਾਰਤੀ ਵਿਦਿਆ ਭਵਨ ਔਰ ਪ੍ਰੈਜ਼ੀਡੈਂਟ ਚਿਨਮੈ ਮਿਸ਼ਨ। ਜਿਹੜਾ Bhavan's Aashray ਬਣਿਆ ਨਿਊ ਅੰਮ੍ਰਿਤਸਰ ਦੇ ਵਿੱਚ, Home for Senior Citizens and Vocational Training Centre for mentally challenged children, ਉੱਥੇ ਉਸ ਵਿਖੇ ਅਸੀਂ ਅੱਜ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਉਤਸਵ ਮਨਾ ਰਹੇ ਹਾਂ। ਇਹ ਅਸੀਂ ਹਰ ਸਾਲ ਮਨਾਉਂਦੇ ਹਾਂ। ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਉਤਸਵ ਭਵਨਸ ਐਸਐਲ ਪਬਲਿਕ ਸਕੂਲ ਸ਼ਿਵਾਲਾ ਭਾਈਆਂ 'ਚ ਮਨਾਇਆ ਜਾਂਦਾ ਹੈ ਤੇ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਉਤਸਵ ਜਿਹੜਾ ਹੈ, ਉਹ ਭਵਨਸ ਐਸਐਲ ਪਬਲਿਕ ਸਕੂਲ ਇਸਲਾਮਾਬਾਦ ਸਕੂਲ 'ਚ ਮਨਾਇਆ ਜਾਂਦਾ ਹੈ। ਅਸੀਂ ਇਹ ਤਿੰਨ ਗੁਰਪੁਰਬ ਵੱਡੀ ਸਕੇਲ ਤੇ ਮਨਾਉਂਦੇ ਹਾਂ। ਤੋ ਅੱਜ ਜਿਹਦੇ ਵਿੱਚ ਨਿਊ ਅੰਮ੍ਰਿਤਸਰ ਤੋਂ ਦੂਸਰੇ ਵਸਨੀਕ ਵੀ ਕਾਫੀ ਆਏ ਨੇ ਔਰ ਕੋਈ ਵਿਦਿਆਰਥੀ ਵੀ ਆਏ ਨੇ ਔਰ ਰੈਜ਼ੀਡੈਂਟਸ ਆਫ ਆਸ਼ਰੇ ਵੀ ਆਏ ਨੇ। ਔਰ ਮੈਂ ਆਪਣੇ ਵੱਲੋਂ ਸਾਰਿਆਂ ਨੂੰ, ਅੰਮ੍ਰਿਤਸਰ ਵਾਸੀਆਂ ਨੂੰ ਗੁਰੂ ਸਾਹਿਬ ਦੇ ਜਨਮ ਦਿਹਾੜੇ ਤੇ ਬਹੁਤ ਬਹੁਤ ਵਧਾਈ ਦਿੰਦਾ।
ਸਰ, ਆਸ਼ਰੇ ਭਵਨ ਬਾਰੇ ਵੀ ਦੱਸ ਦਿਓ ਕਿ ਇੱਥੇ ਕੀ ਕੰਮ ਕਰ ਰਹੇ ਆ ਇਸ ਲਈ?
ਭਾਰਤੀ ਵਿਦਿਆ ਭਵਨ ਇੱਕ ਨੈਸ਼ਨਲ ਆਰਗੇਨਾਈਜੇਸ਼ਨ ਹੈ, ਜਿਹੜੀ ਬੇਸਿਕ ਐਜੂਕੇਸ਼ਨ ਤੇ ਕੰਮ ਕਰਦੀ ਹੈ ਤੇ ਉਹਦੇ ਨਾਲ ਸੇਵਾ ਦਾ ਕੰਮ ਕਰਦੀ ਹੈ। ਜਿਹੜਾ ਭਵਨ ਆਸ਼ਰੇ ਬਣਿਆ ਹੋਇਆ ਇੱਥੇ, ਇੱਥੇ ਹੋਮ ਫਾਰ ਸੀਨੀਅਰ ਸਿਟੀਜ਼ਨਸ ਹੈ। ਇਸ ਵੇਲੇ ਇੱਥੇ ਕੋਈ 40 ਦੇ ਕਰੀਬ ਸੀਨੀਅਰ ਸਿਟੀਜ਼ਨ ਰਹਿ ਰਹੇ ਨੇ। ਉਹ ਸੀਨੀਅਰ ਸਿਟੀਜ਼ਨ ਰਹਿ ਰਹੇ ਨੇ ਜਿਹੜੇ ਨੇ ਆਪਣੇ ਜੀਵਨ ਵਿੱਚ ਬੜੀਆਂ ਉਚਾਈਆਂ ਪ੍ਰਾਪਤ ਕੀਤੀਆਂ ਔਰ ਅੱਛੇ ਐਗਜ਼ੈਕਟਿਵ ਰਹੇ ਜਾਂ ਕੋਈ ਆਫੀਸਰ ਰਹੇ ਜਾਂ ਬਿਜ਼ਨਸਮੈਨ ਰਹੇ। ਅੱਜ ਉਹ ਕਿਸੇ ਕਾਰਨਵਸ਼ ਆਪਣੇ ਪਰਿਵਾਰ ਵਿੱਚ ਐਡਜਸਟ ਨਹੀਂ ਕਰ ਪਾ ਰਹੇ ਜਾਂ ਬੱਚੇ ਬਾਹਰ ਚਲੇ ਗਏ ਨੇ, ਤੇ ਉਹ ਬੱਚਿਆਂ, ਉਹਨਾਂ ਘਰਾਂ, ਉਹਨਾਂ ਵਾਸਤੇ ਇੱਥੇ ਉਹਨਾਂ ਨੂੰ ਇਹੋ ਜਿਹੀ ਰਿਹਾਇਸ਼ ਮਿਲੀ ਹੈ ਜਿਹਦੇ ਵਿੱਚ ਹਰ ਕਮਰਾ ਏਅਰ ਕੰਡੀਸ਼ਨਡ ਹੈ, ਹਰ ਕਮਰੇ ਵਿੱਚ ਫਰਿੱਜ ਪਿਆ ਹੈ, ਹਰ ਕਮਰੇ ਵਿੱਚ ਟੀਵੀ ਪਿਆ ਹੈ, ਕਾਮਨ ਬਾਥਰੂਮ ਨੇ, ਕਾਮਨ ਰੂਮ ਹੈ ਔਰ ਹਰ ਕਮਰੇ 'ਚ ਆਪਣਾ ਆਪਣਾ ਟਾਇਲਟ ਹੈ।
ਔਰ ਲੌਬੀਆਂ, ਬਹੁਤ ਕੁਝ ਬਣਾਇਆ ਹੋਇਆ, ਸਵਿਮਿੰਗ ਪੂਲ ਵੀ ਬਣਾਇਆ ਹੋਇਆ, ਕਾਮਨ ਰੂਮ ਵੀ ਬਣਾਇਆ ਹੋਇਆ, ਜਿਹਦੇ 'ਚ ਆਪਣਾ ਮੈਨੂੰ ਇੱਕ ਗੱਲ ਸੁਣ ਕੇ ਬੜੀ ਅੱਛੀ ਲੱਗੀ। ਕੱਲ੍ਹ ਹੀ ਮੈਨੂੰ ਇੱਕ ਲੜਕਾ ਕਹਿ ਰਿਹਾ ਸੀਗਾ ਕਿ ਮੈਂ ਦਿੱਲੀਓਂ ਆਇਆ ਔਰ ਮੇਰੇ ਸੰਬੰਧੀ ਨੇ, ਉਹਨਾਂ ਦੇ ਬੇਟੀਆਂ ਸਾਰੀਆਂ ਅਮਰੀਕਾ ਰਹਿੰਦੀਆਂ ਤੇ ਉਹਨਾਂ ਦੀ ਮਦਰ ਤੁਹਾਡੇ ਆਸ਼ਰੇ 'ਚ ਰਹਿੰਦੀ ਹੈ ਔਰ ਉਹ ਕਹਿੰਦੀ ਹੈ ਮੈਂ ਬਹੁਤ ਹੀ ਪ੍ਰਸੰਨ ਹਾਂ। ਜਿਸ ਲਈ ਅਸੀਂ ਇਹਨਾਂ ਸੀਨੀਅਰ ਸਿਟੀਜ਼ਨ ਨੂੰ ਉੱਥੇ ਬਹੁਤ ਖੁਸ਼ ਦੇਖਦੇ ਹਾਂ ਤੇ ਸਾਡੀ ਸੈਟਿਸਫੈਕਸ਼ਨ ਦਾ ਪਾਰਾਵਾਰ ਨਹੀਂ ਰਹਿੰਦਾ।
ਸਰ, ਇਹ ਅੱਜ ਰਸ ਭਿੰਨਾ ਕੀਰਤਨ ਕੀਤਾ ਜਾ ਰਿਹਾ, ਬਹੁਤ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਿਹੜੇ ਸ਼ਬਦ ਗਾਏ ਜਾ ਰਹੇ ਨੇ, ਇਹ ਸ਼ਬਦ ਗਾਇਨ ਕਿਹੜੀ ਟੀਮ ਨੇ, ਕਿਉਂਕਿ ਬਹੁਤ ਵਧੀਆ ਤਰੀਕੇ ਦੇ ਨਾਲ ਸ਼ਬਦਾਂ ਰਾਗਾਂ ਦੇ ਵਿੱਚ ਜਿਹੜਾ ਹੈ ਸ਼ਬਦ ਗਾਇਨ ਕੀਤਾ ਜਾ ਰਿਹਾ।
ਇਹ ਸਾਡੇ ਭਵਨ, ਭਾਰਤੀ ਵਿਦਿਆ ਭਵਨ ਸਕੂਲ ਦੀ ਜਿਹੜੀ ਮਿਊਜ਼ਿਕ ਟੀਮ ਹੈ, ਉਹ ਹਰ ਸਾਲ ਅਸੀਂ ਇੱਥੇ ਵੀ ਕਰਦੇ ਹਾਂ, ਗੁਰੂ ਨਾਨਕ ਦੇਵ ਜੀ ਦਾ ਵੀ ਕਰਦੇ ਹਾਂ, ਗੁਰੂ ਰਾਮਦਾਸ ਜੀ ਦਾ ਵੀ ਕਰਦੇ ਹਾਂ। ਤੋ ਇਹ ਬਹੁਤ ਐਕਸਪਰਟ ਨੇ ਔਰ ਅਸੀਂ ਈਵਨ ਕੱਲ੍ਹ ਕਲਾ ਕੇਂਦਰ ਦਾ ਪ੍ਰੋਗਰਾਮ ਵੀ ਕੀਤਾ ਜਿਹਦੇ ਵਿੱਚ ਮਿਊਜ਼ਿਕ ਦਾ ਪ੍ਰੋਗਰਾਮ ਸੀਗਾ ਤੇ ਇਹ ਸਾਡੇ ਮਿਊਜ਼ਿਕ ਜਿਹੜਾ ਡਿਪਾਰਟਮੈਂਟ ਹੈ ਨਾ ਭਵਨ ਸਕੂਲ ਦਾ, ਉਹ ਕਰ ਰਿਹਾ।
ਜੀ ਸਰ, ਕਿਤੇ ਸਾਂਝੀਵਾਲਤਾ ਦਾ ਜਿਹੜਾ ਸੰਦੇਸ਼ ਹੈ, ਮੈਂ ਲੱਗਦਾ ਇੱਕ ਬਹੁਤ ਵੱਡਾ ਭਵਨ ਵੱਲੋਂ ਜਿਹੜਾ ਦਿੱਤਾ ਜਾ ਰਿਹਾ, ਕਿਉਂਕਿ ਜਿਸ ਤਰ੍ਹਾਂ ਕਹਿੰਦੇ ਆ ਕਿ ਮੰਦਰਾਂ ਦੇ ਵਿੱਚ ਵੀ ਜਿਹੜੀ ਹੈ ਅਜ਼ਾਨ ਹੋ ਸਕਦੀ ਹੈ ਤੇ ਮਸਜਿਦਾਂ ਵਿੱਚ ਵੀ ਜਿਹੜਾ ਹੈ ਉਹ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋ ਸਕਦਾ ਹੈ। ਸੋ ਅਜਿਹਾ ਇੱਕ ਮੈਨੂੰ ਲੱਗਦਾ ਮੈਸੇਜ ਜਿਹੜਾ ਅੱਜ ਦਿੱਤਾ ਜਾ ਰਿਹਾ ਭਵਨ ਸੈਸ਼ਨ।
ਨਹੀਂ, ਭਵਨ ਦਾ ਤਾਂ ਸਾਡੀ ਇੱਕ ਪ੍ਰੇਅਰ ਵੀ ਹੈ ਭਵਨ ਸਕੂਲ ਦੀ, ਜਿਹੜੀ ਸਰਵ ਧਰਮ ਪ੍ਰੇਅਰ ਹੈ। ਅਸੀਂ ਤਾਂ ਕਹਿੰਦੇ ਹਾਂ ਰੱਬ ਇੱਕ ਹੈ ਔਰ ਸਾਰੇ ਧਰਮ ਇੱਕ ਜਿਹੜੇ ਬਾਣੀ ਨੇ ਉਹ ਇੱਕੋ ਹੀ ਗੱਲ ਕਹਿੰਦੇ ਨੇ, ਮਨੁੱਖ ਦੀ ਏਕਤਾ। ਔਰ ਸਾਰੇ ਧਰਮ ਇਹ ਕਹਿੰਦੇ ਨੇ ਜਿਹੜਾ ਵੈਰ ਬੁੱਧੀ ਜੇ ਦਿਮਾਗ ਵਿੱਚ ਹੈਗੀ ਹੈ ਤੇ ਤੁਸੀਂ ਪਰਮਾਤਮਾ ਵੱਲ ਕਦੀ ਅੱਗੇ ਵੱਧ ਨਹੀਂ ਸਕਦੇ। ਤਾਂ ਕਿਸੇ ਵੀ ਪ੍ਰਾਣੀ ਦੇ ਵਿਅਕਤੀ ਪ੍ਰਤੀ ਵੈਰ ਬੁੱਧੀ ਤਾਂ ਹੋਣੀ ਨਹੀਂ ਚਾਹੀਦੀ, ਮਨੁੱਖਤਾ ਦੇ ਅਗੇਂਸਟ ਬਿਲਕੁਲ ਨਹੀਂ ਹੋਣੀ ਚਾਹੀਦੀ। ਤਾਂ ਸਾਡਾ ਜਿਹੜਾ ਭਾਰਤੀ ਵਿਦਿਆ ਭਵਨ ਹੈ ਉਹ ਕਹਿੰਦਾ ਤੁਸੀਂ ਜਿਹੜੇ ਜਿਹੜੇ ਧਰਮ ਨੂੰ ਮੰਨਦੇ ਹੋ ਉਹਨੂੰ ਚੰਗੀ ਤਰ੍ਹਾਂ ਮੰਨੋ, ਅੱਛੇ ਇਨਸਾਨ ਬਣੋ ਤੇ ਤੁਸੀਂ ਸਾਰੇ ਧਰਮਾਂ ਦੇ ਨਾਲ ਇੱਜ਼ਤ ਕਰੋ, ਪਿਆਰ ਕਰੋ ਸਾਰਿਆਂ ਦੇ ਨਾਲ, ਤਾਂ ਕਿ ਸਾਡੇ ਦੇਸ਼ ਵਿੱਚ ਸ਼ਾਂਤੀ ਔਰ ਰਹਿ ਸਕੇ।
ਕੀ ਮੈਸੇਜ ਦੇਣਾ ਚਾਹੋਗੇ ਸਰ ਲਾਸਟ ਤੇ, ਆਖਰੀ ਸਵਾਲ ਹੈ ਜੀ?
ਮੈਂ ਤੇ ਇੱਕੋ ਹੀ ਮੈਸੇਜ ਦਿਆਂਗਾ ਕਿ ਗੁਰੂ ਸਾਹਿਬ ਨੇ ਜਿਸ ਧਰਮ ਵਾਸਤੇ ਆਪਣਾ, ਆਪਣੇ ਪਰਿਵਾਰ ਦਾ, ਸਮਸਤ ਪਰਿਵਾਰ ਦਾ, ਪਿਤਾ ਦਾ ਵੀ, ਬੱਚਿਆਂ ਦਾ ਵੀ ਕੁਰਬਾਨੀ ਕਰ ਦਿੱਤੀ, ਉਹ ਧਰਮ ਧਰਮ ਸੀ। ਨਾ ਉਹ ਹਿੰਦੂ ਧਰਮ ਸੀ, ਨਾ ਉਹ ਸਿੱਖ ਧਰਮ ਸੀ, ਨਾ ਮੁਸਲਮਾਨ ਧਰਮ ਸੀ। ਉਹ ਧਰਮ ਦੀ ਖਾਤਰ ਕਿ ਕਿਸੇ ਨਾਲ ਜ਼ਿਆਦਤੀ ਨਹੀਂ ਹੋਣੀ ਚਾਹੀਦੀ, ਕਿਸੇ ਨਾਲ ਜ਼ਬਰਦਸਤੀ ਨਹੀਂ ਹੋਣੀ ਚਾਹੀਦੀ। ਜੋ ਮੈਂ ਚਾਹੁੰਦਾ ਕਿ ਮੇਰੇ ਨਾਲ ਕੋਈ ਦੂਸਰਾ ਵਿਵਹਾਰ ਨਾ ਕਰੇ, ਮੈਂ ਉਹ ਦੂਸਰੇ ਨਾਲ ਵਿਵਹਾਰ ਨਾ ਕਰਾਂ, ਇਹੋ ਹੀ ਧਰਮ ਹੈ। ਇਸ ਧਰਮ ਦੀ ਔਰ ਨਿਆਂ ਕਰ ਕਰਕੇ ਔਰ ਨਿਆਂ ਜਿਹੜਾ ਹਰੇਕ ਨਾਲ ਨਿਆਂ ਹੋਣਾ ਚਾਹੀਦਾ, ਉਸ ਧਰਮ ਦੀ ਰੱਖਿਆ ਕਰਕੇ ਮੈਂ ਸਮਝਦਾ ਗੁਰੂ ਸਾਹਿਬ ਨੇ ਆਪਣੀ ਕੁਰਬਾਨੀ ਦਿੱਤੀ ਔਰ ਸਾਨੂੰ ਸਾਰਿਆਂ ਨਾਲ ਨਿਆਂ ਕਰਨਾ ਚਾਹੀਦਾ, ਕਿਸੇ ਬੰਦੇ ਨਾਲ ਜ਼ਿਆਦਤੀ ਨਹੀਂ ਹੋਣੀ ਚਾਹੀਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਤਾਰ ਸਿੰਘ, ਨਿਊ ਅੰਮ੍ਰਿਤਸਰ ਦਾ ਵਸਨੀਕ ਹਾਂ ਜੀ। ਅੱਜ ਇੱਥੇ Bhavan's Aashray ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਮ ਪਾਤਸ਼ਾਹ ਦਾ ਅਵਤਾਰ ਗੁਰਪੁਰਬ ਮਨਾਇਆ ਜਾ ਰਿਹਾ ਹੈ। ਉੱਥੇ ਇਹ ਹਾਜ਼ਰੀ ਭਰਨ ਦੇ ਵਾਸਤੇ ਹਾਜ਼ਰ ਹੋਏ ਹਾਂ। ਇੱਥੇ ਰੋਟਰੀ ਕਲੱਬ ਨਿਊ ਅੰਮ੍ਰਿਤਸਰ ਤੇ Bhavan's Aashray ਦੀ ਮੈਨੇਜਮੈਂਟ ਵੱਲੋਂ ਦਸਵੇਂ ਪਾਤਸ਼ਾਹ ਨੂੰ ਆਪਣੀ ਖਿਰਾਜੇ ਅਕੀਦਤ ਪੇਸ਼ ਕਰਨ ਦੇ ਵਾਸਤੇ ਉਹਨਾਂ ਦੇ ਅਵਤਾਰ ਪੁਰਬ ਦੇ ਉੱਤੇ ਇੱਕ ਬਹੁਤ ਹੀ ਸ਼ਾਨਦਾਰ ਗੁਰਮਤਿ ਸਮਾਗਮ ਦਾ ਆਯੋਜਨ ਕੀਤਾ ਗਿਆ ਹੈ, ਜਿਹਦੇ ਵਿੱਚ ਸਾਰੀਆਂ ਸੰਗਤਾਂ ਨਿਊ ਅੰਮ੍ਰਿਤਸਰ ਦੀਆਂ ਸ਼ਮੂਲੀਅਤ ਕਰ ਰਹੀਆਂ ਹਨ ਔਰ ਸਾਰਿਆਂ ਨੂੰ ਗੁਰਪੁਰਬ ਦੀ ਲੱਖ ਲੱਖ ਵਧਾਈ ਹੈ ਜੀ।
ਕਿਸ ਤਰ੍ਹਾਂ ਸਮਝਦੇ ਹੋ ਜੀ, ਇਹੋ ਜਿਹਾ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਇੱਕ ਸਾਂਝੀਵਾਲਤਾ ਦਾ ਸੁਨੇਹਾ ਦਿੰਦਾ ਹੈ, ਇਹੋ ਜਿਹੇ ਉਪਰਾਲੇ ਕਿੱਦਾਂ ਦੇ ਹੋਣੇ ਚਾਹੀਦੇ, ਜਿਸ ਤਰ੍ਹਾਂ ਦੇ ਅੱਜਕੱਲ੍ਹ ਮਾਹੌਲ ਬਣਿਆ?
ਇਹੋ ਜਿਹੇ ਉਪਰਾਲੇ ਬਹੁਤ ਵੱਧ ਚੜ੍ਹ ਕੇ ਹੋਣੇ ਚਾਹੀਦੇ ਨੇ ਜੀ, ਤਾਂ ਕਿ ਸੰਗਤਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਪਾਏ ਗਏ ਜਿਹੜੇ ਪੂਰਨੇ ਨੇ, ਜੋ ਸਰਬੰਸਦਾਨੀ ਉਹਨਾਂ ਨੂੰ ਕਿਹਾ ਜਾਂਦਾ ਹੈ, ਆਪਣਾ ਸਾਰਾ ਸਰਬੰਸ ਉਹਨਾਂ ਨੇ ਦਾਨ ਕਰ ਦਿੱਤਾ। ਉਹਨਾਂ ਦੀ ਸ਼ਹਾਦਤ ਨੂੰ ਵੀ ਯਾਦ ਰੱਖਣਾ ਚਾਹੀਦਾ ਹੈ ਉਹਨਾਂ ਦੇ ਪ੍ਰਕਾਸ਼ ਪੁਰਬ ਦੇ ਮੌਕੇ ਦੇ ਉੱਤੇ ਕਿ ਇੱਕ ਦੁਨੀਆ ਦੇ ਵਿੱਚ ਵਿਲੱਖਣ ਸ਼ਖਸੀਅਤ ਸੀ, ਜਿਸ ਨੇ ਆਪਣਾ ਪਿਤਾ, ਆਪਣੇ ਬੱਚੇ, ਸਾਰਾ ਪਰਿਵਾਰ ਕੁਰਬਾਨ ਕਰ ਦਿੱਤਾ ਤੇ ਉਹਨਾਂ ਦੇ ਅਵਤਾਰ ਗੁਰਪੁਰਬ ਦੇ ਮੌਕੇ ਦੇ ਉੱਤੇ ਮੈਂ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ।
ਸੋ ਇਹ ਸਨ ਜੀ ਅਵਿਨਾਸ਼ ਮਹਿੰਦਰੂ, ਜੋ ਕਿ ਭਵਨਸ ਐਸਐਲ ਜਿਹੜਾ ਗਰੁੱਪ ਹੈ ਉਸ ਦੇ ਐਮਡੀ ਨੇ, ਔਰ ਬਹੁਤ ਵਧੀਆ ਸੁਨੇਹਾ, ਬਹੁਤ ਵਧੀਆ ਮੈਸੇਜ ਉਹਨਾਂ ਵੱਲੋਂ ਦਿੱਤਾ ਗਿਆ ਹੈ ਕਿ ਸਾਂਝੀਵਾਲਤਾ ਦੀ ਜਿਹਦੀ ਅਸੀਂ ਗੱਲ ਕਰਦੇ ਹਾਂ, ਅੱਜ ਭਵਨ ਜਿਹੜਾ ਗਰੁੱਪ ਹੈ ਉਹਨਾਂ ਵੱਲੋਂ ਜਿਹੜਾ ਹੈ ਕਿ ਗੁਰੂ ਨਾਨਕ ਦੇਵ ਜੀ ਦਾ, ਗੁਰੂ ਰਾਮਦਾਸ ਜੀ ਦਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜਾ ਹੈ ਉਹ ਜਨਮ ਦਿਹਾੜਾ ਵਧੀਆ ਪੱਧਰ ਤੇ ਬਹੁਤ ਤਰੀਕੇ ਦੇ ਨਾਲ ਜਿਹੜਾ ਹੈ ਉਹ ਮਨਾਇਆ ਜਾ ਰਿਹਾ, ਜਿਵੇਂ ਕਿ ਅੱਜ ਰਸ ਦੀ ਮਿਊਜ਼ਿਕ ਟੀਮ ਵੱਲੋਂ ਕੀਤਾ ਜਾ ਰਿਹਾ। ਸੋ ਮੈਂ ਸਮਝਦਾ ਕਿ ਅਜਿਹੇ ਪ੍ਰੋਗਰਾਮ ਜਿਹੜੇ ਨੇ ਉਹ ਸਮਾਜ ਨੂੰ ਇੱਕ ਸੇਧ ਦਿੰਦੇ ਨੇ, ਸਾਂਝੀਵਾਲਤਾ ਦਾ ਸੁਨੇਹਾ ਦਿੰਦੇ ਨੇ। ਸੋ ਆਸ ਕਰਦੇ ਹਾਂ ਕਿ ਅਜਿਹੇ ਪ੍ਰੋਗਰਾਮ, ਅਜਿਹੇ ਸੁਨੇਹੇ ਸਮਾਜ ਵਿੱਚ ਹੋਰ ਲੋਕ ਅਪਣਾਉਂਦੇ ਰਹਿਣਗੇ ਤੇ ਇੱਕ ਸਮਾਜ ਨੂੰ ਵਧੀਆ ਸੇਧ ਦਿੰਦੇ ਰਹਿਣਗੇ। ਕੈਮਰਾਮੈਨ ਨਿਸ਼ਾਨ ਸਿੰਘ ਦੇ ਨਾਲ ਅੰਮ੍ਰਿਤਸਰ ਤੋਂ ਕੁਲਵਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।